ਹੋਰ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੋ ਆਪਾਂ ਨੂੰ ਲਾਇਕ, ਕਮੈਂਟ, ਸਬਸਕ੍ਰਾਈਬ ਕਰਦਾ ਵੀਰੇ, ਸਾਰਿਆਂ ਦਾ ਦਿਲੋਂ ਤਹਿ ਦਿਲੋਂ ਸ਼ੁਕਰੀਆ, ਧੰਨਵਾਦ ਬਾਈ ਯਾਰ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ ਤੇ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ ਕਰਿਆ ਕਰੋ ਵੀਰ ਬਣ ਕੇ। ਆਓ ਲਵ ਵਾਲੀ ਗੱਡੀ ਜਰਾ ਕਰ ਸਾਈਡ ਨੀ, ਹੋਰ ਕੁਝ ਸੋਚਦਾ ਏ ਮੇਰਾ ਮਾਈਂਡ ਨੀ। ਖਿੱਚ ਕੇ ਮੁਕੱਦਰਾਂ 'ਚ ਲੈ ਕੇ ਆਉਣੀ ਐ, ਤਰੱਕੀ ਵਾਲੀ ਲਾਈਨ ਹੋਈ ਪਈ ਏ ਗਾਇਬ ਨੀ। ਆਓ ਬਾਪੂ ਨੇ ਬਣਾਇਆ ਮੈਨੂੰ ਜ਼ਿੰਮੇਵਾਰ ਨੀ, ਸੁੱਝਦਾ ਏ ਹਲੇ ਕਿੱਥੇ ਮੈਨੂੰ ਪਿਆਰ ਨੀ। ਘਰ ਦੇ ਹਾਲਾਤ ਮੈਨੂੰ ਮਾੜੇ ਦਿਸਦੇ, ਆਓ ਦੇਖਣੀ ਨੀ ਹਜੇ ਕੋਈ ਮੈਂ ਨਾਰ ਨੀ। ਆਓ ਗੱਭਰੂ ਨੇ ਹਲੇ ਬੜਾ ਕੁਝ ਕਰਨਾ, ਭਾਰੀ ਪਈ ਪਈ ਆ ਗਰੀਬੀ ਮਿੱਠੀਏ। ਓ ਇੱਕ ਦਿਨ ਮਿੱਤਰਾਂ ਦੀ ਰੱਬ ਸੁਣੂਗਾ, ਓ ਆਖਦੀ ਹੁੰਦੀ ਆ ਮੇਰੀ ਬੀਬੀ ਮਿੱਠੀਏ। ਇਹਨਾਂ ਕੰਮਾਂ ਵਾਸਤੇ ਤਾਂ ਕੋਈ ਟਾਈਮ ਨਹੀਂ, ਇਹਨਾਂ ਕੰਮਾਂ ਵਾਸਤੇ ਤਾਂ ਕੋਈ ਟਾਈਮ ਨਹੀਂ। ਤੈਨੂੰ ਸੀਗੀ ਬੱਲੀਏ ਸੱਚਾਈ ਦੱਸਣੀ। ਆਓ ਚੱਕ ਨਹੀਂਓ ਹੋਣਾ ਤੇਰਾ ਟਾਈਮ ਮਿੱਠੀਏ, ਗੱਭਰੂ ਨੇ ਘਰ ਚੋਂ ਗਰੀਬੀ ਚੱਕਣੀ। ਨੀ ਚੱਕ ਨਹੀਂਓ ਹੋਣਾ ਤੇਰਾ ਟਾਈਮ ਮਿੱਠੀਏ, ਗੱਭਰੂ ਨੇ ਘਰ ਚੋਂ ਗਰੀਬੀ ਚੱਕਣੀ। ਆਓ ਚਾਚੇ ਤਾਏ ਘਰੇ ਸਾਡੇ ਆਉਂਦੇ ਨੀ ਕੁੜੇ, ਆਓ ਖੁਸ਼ੀ ਗਮੀ ਵਿੱਚ ਵੀ ਬੁਲਾਉਂਦੇ ਨੀ ਕੁੜੇ। ਆਓ ਮਾੜੇ ਟਾਈਮ ਵਿੱਚ ਸੀਗਾ ਨਾਲ ਖੜਨਾ, ਆਓ ਚਾਰ ਗੱਲਾਂ ਉੱਤੋਂ ਨੀ ਸੁਣਾਉਂਦੇ ਨੀ ਕੁੜੇ। ਓ ਕਰਿਆ ਸ਼ਰੀਕਾਂ ਨੇ ਵੀ ਬੰਦ ਬੂਹਾ ਨੀ, ਘਰ ਛੱਡ ਲੰਘ ਜਾਂਦੀ ਸਕੀ ਭੂਆ ਨੀ। ਓ ਟੁੱਟਿਆ ਗਰੀਬੀ ਵਾਲਾ, ਟੁੱਟਿਆ ਗਰੀਬੀ ਵਾਲਾ ਪੂਰਾ ਕਹਿਰ ਨੀ। ਓਏ ਉਖੜੇ ਪਏ ਆ ਹਜੇ ਮੇਰੇ ਪੈਰ ਨੀ, ਓ ਉਖੜੇ ਪਏ ਆ ਹਜੇ ਮੇਰੇ ਪੈਰ ਨੀ। ਓ ਗੱਲ ਗੱਲ ਉੱਤੇ ਜੋ ਸੁਣਾ ਦਿੰਦੇ ਆ, ਆਪਣੇ ਆ ਯਾਰ ਹਲੇ ਕੋਈ ਗੈਰ ਨੀ। ਓ ਗੁੱਡੀ ਮੈਂ ਚੜ੍ਹਾਉਣੀ ਹਲੇ ਵਿੱਚ ਸਿਖਰਾਂ ਨੀ, ਕਰਦੇ ਨੇ ਮੈਨੂੰ ਆਪਣੇ ਹੀ ਟਿੱਚਰਾਂ। ਓ ਗੱਭਰੂ ਨੂੰ ਮੰਜ਼ਲਾਂ ਨੂੰ ਪਾ ਲੈਣ ਦੇ, ਆ ਮੇਰੇ ਬਿੱਲੋ ਨੀ ਤੂੰ ਰਾਹ ਦੇ ਵਿੱਚ ਨਾ। ਆਓ ਮਿੱਤਰਾਂ ਨੇ ਪਾਉਣੀ ਹੈ ਮੰਜ਼ਲ ਉੱਚੀ ਆ ਹੇ, ਆਓ ਮਿੱਤਰਾਂ ਨੇ ਪਾਉਣੀ ਆ ਮੰਜ਼ਲ ਵੱਡੀ ਨੀ। ਓ ਸਾਈਡ ਰੱਖ ਪੈਰ, ਤੂੰ ਤਾਂ ਸਾਈਡ ਰੱਖ ਨੀ। ਆਓ ਚੱਕਿਆ ਨੀ ਜਾਣਾ ਤੇਰਾ ਟਾਈਮ ਨੱਢੀਏ, ਗੱਭਰੂ ਨੇ ਹਲੇ ਤਾਂ ਗਰੀਬੀ ਚੱਕਣੀ ਨੀ। ਚੱਕਿਆ ਨੀ ਜਾਣਾ ਤੇਰਾ ਟਾਈਮ ਮਿੱਠੀਏ, ਗੱਭਰੂ ਨੇ ਹਲੇ ਤਾਂ ਗਰੀਬੀ ਚੱਕਣੀ। ਧੰਨਵਾਦ ਵੀਰੇ।